ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera। ਇਸ ਵਕਤ ਅਸੀਂ ਅਮਰਗੜ੍ਹ ਦੇ ਸਰਕਾਰੀ ਕਾਲਜ ਦੇ ਵਿੱਚ ਖੜੇ ਹਾਂ, ਜਿੱਥੇ ਕਿ ਬਲਾਕ ਸਮਿਤੀ ਦੀਆਂ 15 ਜ਼ੋਨਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ 4 ਜ਼ੋਨਾਂ ਦੇ ਉੱਪਰ ਜਿਹੜੀ ਹੈਗੀ ਆ VOTING ਦੀ ਗਿਣਤੀ ਹੋ ਰਹੀ ਆ। ਸੋ ਸਾਡੇ ਨਾਲ ਸਤਵੀਰ ਸਿੰਘ ਸੀਰਾ ਬਨਭੌਰਾ ਜੀ ਨੇ, ਜਾਣਦੇ ਆ ਕੀ ਕਹਿਣਾ ਚਾਹੁੰਦੇ ਨੇ।
ਇਹ ਸਾਡੇ ਹਰਜਿੰਦਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਬਲਾਕ ਸੰਮਤੀ ਤੇ ਚੌਂਦਾ ਜ਼ੋਨ ਤੋਂ। ਇਹ ਸਰਦਾਰ ਇੰਦਰਜੀਤ ਸਿੰਘ ਜੀ ਸਾਡੇ ਸਾਬਕਾ ਪੰਚ ਉੱਥੇ ਕਾਊਂਟਿੰਗ ਏਜੰਟ ਨੇ। ਜਦੋਂ ਸਾਡੀ VOTING ਦੀ ਗਿਣਤੀ ਹੁੰਦੀ ਹੈ ਚੌਂਦਾ ਜ਼ੋਨ ਦੀ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਤਾਂ ਚੌਂਦਾ ਜ਼ੋਨ ਤੋਂ 2 ਵੋਟਾਂ ਦਾ ਸਿਰਫ ਫਰਕ ਰਹਿ ਜਾਂਦਾ ਤੇ ਜਦੋਂ ਬਰਾਬਰ ਆ ਜਾਂਦੇ ਨੇ ਤੇ 2 ਵੋਟਾਂ ਇਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਕਾਂਗਰਸ ਦੀਆਂ 2 ਵੋਟਾਂ ਵੱਧ ਨੇ, ਤੇ ਸਾਡੇ ਕਾਊਂਟਿੰਗ ਏਜੰਟ ਨੇ 2 ਵੋਟਾਂ ਉਹਨਾਂ ਨੂੰ ਕਿਹਾ ਕਿ ਜਿਹਤੇ ਡਬਲ ਮੋਹਰਾਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਕੱਢ ਕੇ ਬਾਹਰ ਦਿਖਾਤੀਆਂ ਕਿ ਆਹ 2 ਵੋਟਾਂ ਕਾਂਗਰਸ ਦੀਆਂ ਕੈਂਸਲ ਹੋ ਰਹੀਆਂ ਨੇ, ਕਿ ਸਾਡੀ ਸੀਟ ਬਰਾਬਰ ਆ ਰਹੀ ਹੈ ਜੀ, ਤੁਸੀਂ ਬੇਸ਼ੱਕ ਟੌਸ ਕਰ ਲਓ, ਤੁਸੀਂ ਜਿਹੜਾ ਤੁਹਾਡਾ ਕੋਈ ਆਪਦਾ ਥਾਟ ਆ ਤੁਸੀਂ ਉਹ ਸਾਨੂੰ ਦੱਸੋ, ਉਹਦੇ ਮੁਤਾਬਕ ਨਤੀਜਾ ਦੇ ਦਿਓ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਕੋਈ ਗੱਲ ਨਹੀਂ ਮੰਨੀ। ਇਹਨਾਂ ਨੇ ਸਾਨੂੰ ਕਾਲ ਕਰਨੀ ਸੀ, ਦੇਖੋ ਐਜ਼ ਏ ਲੀਡਰ ਅਗਲਾ ਬੁਲਾਉਂਦਾ ਹੀ ਆ। ਇਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਗੇਟ ਤੇ ਆਏ, ਸਾਨੂੰ ਗੇਟ ਤੇ ਅੰਦਰ ਨਾ ਵੜਨ ਦਿੱਤਾ ਕਿਸੇ ਨੂੰ। ਅਸੀਂ ਰਿਕੁਐਸਟ ਕੀਤੀ, ਮੈਂ ਆਪ ਇੱਥੇ ਆ ਕੇ ਗੇਟ ਤੇ, ਕਿ ਸਾਨੂੰ ਅੰਦਰ ਜਾਣ ਦਿਓ, ਸਾਡੇ ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ। ਜਦੋਂ ਅੰਦਰ ਨਾ ਜਾਣ ਦਿੱਤਾ ਤੇ ਇਹਨਾਂ ਨੇ ਕਿਹਾ ਕਿ ਬਾਈ ਜੀ ਪਰਲੇ ਬੰਨੇ ਦੀ ਲੋਕ ਖੜੇ ਆ, ਤੁਸੀਂ ਉੱਥੇ ਚਲੇ ਜਾਓ। ਮੈਂ ਪਰਲੇ ਬੰਨੇ ਦੀ ਜਦੋਂ ਗਿਆ, ਸਾਨੂੰ ਉੱਥੇ ਅੰਦਰ ਨਾ ਵੜਨ ਦਿੱਤਾ। ਸਾਨੂੰ ਧੱਕੇ ਨਾਲ ਕੰਧ ਵੜ ਕੇ ਜਦੋਂ ਅਸੀਂ ਅੰਦਰ ਜਾ ਕੇ ਆਪਦੇ ਉਮੀਦਵਾਰਾਂ ਨਾਲ ਗੱਲ ਕਰਨੀ ਚਾਹੀ ਤਾਂ ਜਿਹੜੇ ਆਰਓ ਸਾਹਿਬ ਨੇ ਕਿ ਦੱਸੋ ਜੀ, ਜਿਹੜੀਆਂ 2 ਵੋਟਾਂ ਤੁਸੀਂ ਧੱਕੇ ਨਾਲ ਕੈਂਸਲ ਕਰ ਰਹੇ ਹੋ, ਧੱਕੇ ਨਾਲ ਕਾਂਗਰਸ ਦੇ ਹੱਕ 'ਚ ਪਾ ਰਹੇ ਹੋ, ਜਾਂ ਤਾਂ ਇਹਨਾਂ ਨੂੰ ਕੈਂਸਲ ਕਰ ਲਓ ਜਾਂ ਟੌਸ ਕਰ ਲਓ। ਤਾਂ ਡੀਐਸਪੀ ਸੰਜੀਵ ਕਪੂਰ ਉਹਨਾਂ ਨੇ ਤੇ ਅਮਰਗੜ੍ਹ ਦੇ ਐਸਐਚਓ ਸਮੇਤ ਅਮਲਾ ਫੈਲਾ ਸਾਡੇ ਨਾਲ ਬਦਸਲੂਕੀ ਕੀਤੀ ਆ, ਧੱਕੇ ਮਾਰ ਕੇ ਗਾਲਾਂ ਕੱਢ ਕੇ ਸਾਨੂੰ ਉਹਨਾਂ ਨੇ ਕਾਲਜ ਤੋਂ ਬਾਹਰ ਭੇਜਿਆ। ਔਰ ਅਸੀਂ ਹਾਈ ਕੋਰਟ ਇਹਨਾਂ ਨੂੰ ਖਿੱਚਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਅਕਾਲੀ ਦਲ ਆ ਰਿਹਾ ਹੈ। ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਕਿ ਅਕਾਲੀ ਦਲ ਆ ਰਿਹਾ, ਤਾਂ ਹੀ ਦੋ ਦੋ ਵੋਟਾਂ ਦੇ ਸਾਡੇ ਫਰਕ ਨਾਲ ਸਾਡੀਆਂ ਚੋਣਾਂ ਤੁਸੀਂ ਰੱਦ ਕਰ ਰਹੇ ਹੋ। ਪ੍ਰਧਾਨ ਜੀ ਨੂੰ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਤੋਂ ਜਾਣੂ ਕਰਵਾਤਾ ਕਿ ਸਾਡੇ ਨਾਲ ਅਮਲਾ ਫੈਲਾ ਧੱਕਾ ਕਰ ਰਿਹਾ। ਤੁਸੀਂ ਆ ਤੁਹਾਡੇ ਸਾਹਮਣੇ ਸਰਦਾਰ ਹਰਜਿੰਦਰ ਸਿੰਘ ਸਾਡੇ ਕੈਂਡੀਡੇਟ ਖੜੇ ਨੇ, ਇਹਨਾਂ ਤੋਂ ਪੁੱਛੋ, ਇਹ ਗਿਣਤੀ ਕਰਾ ਰਹੇ ਸੀ ਅੰਦਰ ਸਰਦਾਰ ਇੰਦਰਜੀਤ ਸਿੰਘ, ਇਹ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ ਧੱਕਾ ਹੋਇਆ। ਤੁਸੀਂ ਦੱਸੋ ਆਪਦੀ ਜ਼ੁਬਾਨੀ।
ਬਾਈ ਕੀ ਗੱਲ ਹੋਈ ਸਰ?
ਇੰਦਰਜੀਤ ਜੀ, ਕੀ ਕੀ ਗੱਲ ਹੋਈ ਸੀ? ਕਿੰਨੀਆਂ ਵੋਟਾਂ ਪਈਆਂ ਨੇ, ਕੀ ਹੋਈ ਹੈ
527 ਵੋਟਾਂ ਪਈਆਂ ਸਰ ਕਾਂਗਰਸ ਨੂੰ, 525 ਵੋਟਾਂ ਪਈਆਂ ਸ਼੍ਰੋਮਣੀ ਅਕਾਲੀ ਦਲ ਨੂੰ।
ਜੀ? ਠੀਕ ਹੈ,
ਅਸੀਂ ਦੁਬਾਰਾ ਜਦ ਉਹਨਾਂ ਨੂੰ ਕਿਹਾ ਵੀ ਸਾਨੂੰ ਦੁਬਾਰਾ ਚੈੱਕ ਕਰਾਓ, ਕਾਂਗਰਸ ਵਾਲੀਆਂ ਵੋਟਾਂ ਅਸੀਂ ਦੁਬਾਰਾ ਜਦ ਚੈੱਕ ਕਰਾਈਆਂ, ਉਹਨਾਂ 'ਚ ਦੋ ਵੋਟਾਂ ਤੇ ਦੋ ਦੋ ਜਗ੍ਹਾ ਅੰਗੂਠੇ ਲੱਗੇ ਹੋਏ ਸੀ।
ਠੀਕ ਹੈ, ਅੰਗੂਠੇ ਲੱਗੇ ਹੋਏ।
ਉਹਨਾਂ ਨੇ ਕੱਢ ਕੇ ਵੀ ਰੱਖ ਲਏ, ਕਹਿੰਦੇ ਅਸੀਂ ਚੈੱਕ ਕਰਾਉਣੇ ਆ, ਅਸੀਂ ਪਤਾ ਕਰਦੇ ਹਾਂ।
ਹਾਂਜੀ
ਉਦੋਂ ਬਾਅਦ ਉਹ ਸਾਨੂੰ ਕਹਿਣ ਲੱਗੇ ਤੁਸੀਂ ਸਾਈਨ ਕਰੋ, ਬਸ ਉੱਥੇ ਹੀ ਪਈਆਂ।
ਜੀ,
ਜੋ ਕੈਂਸਲ ਕਰਦੇ ਸੀ ਸਾਡੀਆਂ ਬਰਾਬਰ ਆਉਂਦੀਆਂ, ਟੌਸ ਪੈਂਦਾ।
ਠੀਕ ਹੈ,
ਅਸੀਂ ਹੋਰ ਟੌਸ ਤੇ ਵੀ ਹੋ ਸਕਦਾ ਜਿੱਤੇ ਵੀ ਟੌਸ ਕਰਾ ਲਓ।
ਅਸੀਂ ਖੁਦ ਕਹਿ ਰਹੇ ਹਾਂ ਕਿ ਟੌਸ
ਕਰਾ ਲਓ।
ਹਾਂਜੀ ਹਾਂ, ਬਿਲਕੁਲ ਸਾਡੀ ਕੋਈ ਨਹੀਂ ਸੁਣਵਾਈ ਹੋਈ।
ਕਰਾ ਲਓ, ਪਰ ਉਹ ਕਹਿੰਦੇ ਕਿ ਕੋਈ ਟੌਸ ਨਹੀਂ, ਸਿਰਫ ਤੇ ਸਿਰਫ ਅਸੀਂ ਕਾਂਗਰਸ ਦੇ ਹੱਕ ਸਾਈਨ ਕਰੋ ਜੀ, ਧੱਕੇ ਨਾਲ ਸਾਈਨ ਕਰੋ।
ਸਾਈਨ ਕਰੋ, ਸਾਨੂੰ ਕਹਿੰਦੇ ਸਾਈਨ ਕਰੋ, ਸਾਈਨ ਕਰੋ ਜੀ।
ਦੱਸੋ ਅਸੀਂ ਕਿਵੇਂ ਆਪਦੀ ਮਿਹਨਤ ਮੁਸ਼ੱਕਤ ਦੀ ਬੰਦੇ ਨੇ ਇੱਥੇ ਤੱਕ ਆਪਦੀ 20 ਦਿਨ ਹੋ ਗਏ ਸੁੱਤੇ ਨਹੀਂ, ਅਸੀਂ ਇੱਥੇ ਤੱਕ ਪਾਰਟੀ ਨੂੰ ਲੈ ਕੇ ਆਂਦਾ, ਆਪਦੇ ਕੈਂਡੀਡੇਟ ਨੂੰ ਲੈ ਕੇ ਆਂਦਾ, ਅਸੀਂ ਧੱਕੇ ਨਾਲ ਕਿਵੇਂ ਕਾਂਗਰਸ ਦੇ ਹੱਕ 'ਚ ਸਾਈਨ ਕਰਕੇ, ਸਿਰਫ ਤੇ ਸਿਰਫ ਇਹਨਾਂ ਦਾ ਨੈਕਸਸ ਹੈ, ਗੱਠਜੋੜ ਹੈ ਕਿ ਅਕਾਲੀ ਦਲ ਦਾ ਉਮੀਦਵਾਰ ਕੋਈ ਜਿੱਤਣ ਨਹੀਂ ਦੇਣਾ, ਜੇ ਝਾੜੂ ਦਾ ਜਿੱਤਦਾ ਤਾਂ ਠੀਕ ਹੈ, ਨਹੀਂ ਕਾਂਗਰਸ ਦਾ ਜਿਤਾ ਦਿਓ। ਇਹਨਾਂ ਦੇ ਅੰਦਰ ਖੌਫ ਹੈ, ਡਰ ਹੈ।
ਤੁਹਾਡੇ ਸਾਹਮਣੇ ਧੱਕੇ ਮਾਰੇ ਨੇ ਪੁਲਿਸ ਨੇ। ਅਗਰ ਸਾਡੇ ਕੈਂਡੀਡੇਟ ਨੂੰ ਨਹੀਂ ਤਾਂ ਸਾਨੂੰ ਬਿਠਾ ਕੇ ਪੁੱਛ ਸਕਦੇ ਨੇ, ਟੌਸ ਕਰਵਾ ਸਕਦੇ ਨੇ, ਕੋਈ ਨਵਾਂ ਪ੍ਰੋਸੀਜਰ ਕੋਈ ਹੋਰ ਅਪਣਾ ਸਕਦੇ ਨੇ, ਕਿ ਜਾਂ ਸਿਰਫ ਉਹਨਾਂ ਨੇ ਧੱਕੇ ਨਾਲ ਇਹੀ ਕਹਿਣਾ ਕਿ ਸਾਈਨ ਕਰੋ ਬਾਹਰ ਨਿਕਲੋ, ਸਾਈਨ ਕਰੋ ਬਾਹਰ ਨਿਕਲੋ। ਸਾਈਨ ਕੀਤੇ ਬਾਹਰ ਨਿਕਲੇ। ਦੱਸੋ ਜੀ ਸਾਡੀ ਕੌਣ ਕੱਲ੍ਹ ਨੂੰ ਸਾਡੀ ਜਵਾਬ ਤਲਬੀ ਕਿੱਥੇ ਆ? ਅੱਜ ਅਸੀਂ ਹਾਈ ਕੋਰਟ ਜਾਣ ਜੋਗੇ ਆ, ਸੈਸ਼ਨ ਕੋਰਟ ਜਾਣ ਜੋਗੇ ਆ, ਚੋਣ ਕਮਿਸ਼ਨ ਕੋਲ ਜਾਣ ਜੋਗੇ ਆ, ਉੱਪਰ ਜਾਣ ਜੋਗੇ ਆ। ਇੱਥੇ ਸਿਰਫ ਤੇ ਸਿਰਫ ਜੰਗਲ ਰਾਜ ਬਣ ਚੁੱਕਿਆ ਪੰਜਾਬ।
ਤਕਲੀਫ ਇਹ ਹੈ ਸਰ ਕਿ ਝਾੜੂ ਇੱਥੋਂ ਤੀਜੇ ਨੰਬਰ ਤੇ ਆਇਆ।
ਬਸ ਸਿਰਫ ਝਾੜੂ ਤੀਜੇ ਨੰਬਰ ਤੇ ਹੈ ਚੌਂਦਾ ਜ਼ੋਨ ਤੋਂ।
ਬਸ ਇਹ ਤਕਲੀਫ ਹੈ ਵੀ ਅਕਾਲੀ ਦਲ ਕਿਉਂ ਅੱਪ ਹੋ ਗਿਆ?
ਅਕਾਲੀ ਦਲ ਕਿਉਂ ਅੱਪ ਹੋ ਗਿਆ? ਬਾਗੜੀਆਂ ਜ਼ੋਨ ਤੋਂ ਅਸੀਂ ਦੂਜੇ ਨੰਬਰ ਤੇ ਆ ਰਹੇ ਹਾਂ, ਕੰਗਣਵਾਲ ਜ਼ੋਨ ਤੋਂ, ਕੁੱਪ ਕਲਾਂ ਜ਼ੋਨ ਤੋਂ ਅਸੀਂ ਪਹਿਲੇ ਜ਼ੋਨ ਤੇ ਪਹਿਲੇ ਨੰਬਰ ਤੇ ਆ ਰਹੇ ਹਾਂ। ਧੱਕੇ ਨਾਲ ਸਾਨੂੰ ਹਰਾਇਆ ਜਾ ਰਿਹਾ, ਤੁਹਾਡੇ ਸਾਹਮਣੇ ਆ। ਤੁਸੀਂ ਨਾਲ ਖੜੇ ਸੀ ਸਾਰਾ ਮੀਡੀਆ ਕਿ ਕਿਵੇਂ ਅਸੀਂ ਇਹ ਕਹਿ ਰਹੇ ਸੀ ਕਿ ਸਰ ਸਾਡੀਆਂ ਦੋ ਵੋਟਾਂ ਜਿਹੜੀਆਂ ਕੈਂਸਲ ਹੋਈਆਂ, ਡਬਲ ਮੋਹਰ ਹੈ, ਅੰਗੂਠੇ ਲਾਏ ਆ, ਉਹਨਾਂ ਨੂੰ ਕੈਂਸਲ ਕਰ ਦਿਓ, ਸਾਨੂੰ ਦਿਖਾ ਦਿਓ ਤੇ ਤੁਸੀਂ ਟਾਸ ਕਰ ਦਿਓ। ਪਰ ਪ੍ਰਸ਼ਾਸਨ ਕਹਿ ਰਿਹਾ ਬਜਿੱਦ ਹੈ ਕਿ ਸਾਈਨ ਕਰੋ, ਸਾਈਨ ਕਰੋ, ਸਾਈਨ ਕਰੋ। ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਕਾਂਗਰਸ ਨੂੰ ਜਿਤਾਉਣਾ ਤੇ ਅਕਾਲੀ ਦਲ ਨੂੰ ਹਰਾਉਣਾ।
ਉਹ ਪ੍ਰਸ਼ਾਸਨ ਐਸਐਸਡੀਐਸਪੀ ਕਹਿ ਰਹੇ ਵੀ ਕੰਧ ਟੱਪ ਕੇ ਨਹੀਂ ਆਉਣਾ ਸੀ, ਸਿੱਧਾ ਆਉਣਾ ਸੀ ਤੁਸੀਂ ਅੰਦਰ, ਗੇਟ ਅੰਦਰ ਵੜਨਾ ਸੀ।
ਅਸੀਂ ਇਹਦੀ ਦੇਖੋ ਜੀ ਕੰਧ ਟੱਪ ਕੇ, ਮੈਂ ਕਹਿੰਦਾ ਜੀ ਕੰਧ ਟੱਪ ਕੇ ਅਸੀਂ ਆਪਦੇ ਕੈਂਡੀਡੇਟਾਂ ਖਾਤਰ ਸਾਰਾ ਕੁਝ ਹੀ ਕਰਾਂਗੇ।
ਨਹੀਂ, ਸਾਨੂੰ ਪੁੱਛੇ ਨਹੀਂ ਜੀ, ਅਸੀਂ ਬੁਲਾਇਆ ਇਹਨਾਂ ਨੂੰ।
ਜੇ ਸਾਡੇ ਕੈਂਡੀਡੇਟਾਂ ਨੂੰ ਧੱਕੇ ਨਾਲ ਹਰਾਉਣਗੇ, ਇੱਕ ਕੰਧ ਨਹੀਂ 100 ਕੰਧ ਟੱਪ ਕੇ ਜਾਊਂਗਾ, 100 ਕੰਧ ਟੱਪ ਕੇ ਜਾਵਾਂਗੇ ਆਪਦੇ ਕੈਂਡੀਡੇਟਾਂ ਖਾਤਰ। ਕੌਣ ਖੜੂਗਾ ਕੱਲ੍ਹ ਨੂੰ ਅਕਾਲੀ ਦਲ ਨਾਲ? ਜੇ ਅਸੀਂ ਆਪਦੇ ਕੈਂਡੀਡੇਟਾਂ ਦੀ ਹਿਫਾਜ਼ਤ ਨਹੀਂ ਕਰਾਂਗੇ, ਉਹਨਾਂ ਦੀ ਆਵਾਜ਼ ਨਹੀਂ ਚੱਕਾਂਗੇ, ਉਹਨਾਂ ਨਾਲ ਖੜਾਂਗੇ ਨਹੀਂ, ਧੱਕੇ ਨਾਲ ਹਰਾਈ ਜਾਣਗੇ ਤੇ ਅਸੀਂ ਕੰਧਾਂ ਦੇ ਬਾਹਰ ਖੜ ਕੇ ਤਾੜੀਆਂ ਮਾਰੀਏ, ਕਦੇ ਵੀ ਨਹੀਂ ਹੋ ਸਕਦਾ। ਅਸੀਂ ਲੜਾਈ ਲੜਾਂਗੇ ਆਪਦੇ ਕੈਂਡੀਡੇਟਾਂ ਦੀ।
ਸੋ ਤੁਸੀਂ ਦੇਖਿਆ ਕਿ ਅਕਾਲੀ ਦਲ ਦੇ ਜਿਹੜੇ ਆਗੂ ਨੇ ਸਤਬੀਰ ਸਿੰਘ ਸੀਰਾ ਬਨਭੌਰਾ, ਉਹਨਾਂ ਨੇ ਮੀਡੀਆ ਸਾਹਮਣੇ ਹੁੰਦਿਆਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਸਾਡੇ ਨਾਲ ਜਿਹੜਾ ਹੈਗਾ ਉਹ ਧੱਕਾ ਕੀਤਾ ਜਾ ਰਿਹਾ, ਜਦ ਕਿ ਤੁਸੀਂ ਦੇਖਿਆ ਕਿ ਲੋਕ ਵੀ ਕਾਫੀ ਸਾਰੇ ਨੇ ਜਿਹੜੇ ਉਹ ਕੰਧਾਂ ਦੇ ਉੱਪਰ ਚੜ੍ਹ ਗਏ ਸੀਗੇ। ਸੋ ਇਹਨਾਂ ਵੱਲੋਂ ਧੱਕੇ ਦੇ ਇਲਜ਼ਾਮ ਲਾਏ ਜਾ ਰਹੇ ਨੇ। ਦੂਜੇ ਪਾਸੇ ਇਹਨਾਂ ਦਾ ਕਹਿਣਾ ਕਿ ਸਾਡੀਆਂ ਦੋ ਵੋਟਾਂ ਸੀਗੀਆਂ ਜਿਹੜੀਆਂ ਉਹਨਾਂ ਨੂੰ ਰੱਦ ਕੀਤਾ ਗਿਆ। ਸੋ ਇਸੇ ਤਰ੍ਹਾਂ ਪੁਲਿਸ ਵੱਲੋਂ ਵੀ ਜਿਹੜਾ ਹੈਗਾ ਭਾਰੀ ਬਲ ਦੇ ਨਾਲ ਇਹਨਾਂ ਨੂੰ ਰੋਕਿਆ ਗਿਆ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਬਾਹਰ ਇਹਨਾਂ ਨੇ ਆ ਕੇ ਮੀਡੀਆ ਨਾਲ ਗੱਲਬਾਤ ਕੀਤੀ ਆ। ਸੋ ਵੱਡਾ ਹੰਗਾਮਾ ਹੋ ਗਿਆ ਸੀਗਾ, ਲੋਕ ਇਕੱਠੇ ਹੋ ਗਏ ਸੀਗੇ। ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਅਮਰਗੜ੍ਹ ਤੋਂ ਦੈਨਿਕ ਸਵੇਰਾ ਲਈ ਬਤਨਪ੍ਰੀਤ ਦੇ ਨਾਲ ਸੁਖਵਿੰਦਰ ਸਿੰਘ ਅਟਵਾਲ।
ਅੱਜ ਕਾਊਂਟਿੰਗ ਦੇ ਦਿਨ ਜਦ ਅਸੀਂ ਸਾਰੇ ਡਿਊਟੀ ਤੇ ਹਾਜ਼ਰ ਸੀਗੇ, ਤੋ ਜਿਹੜੇ ਕਾਊਂਟਿੰਗ ਪ੍ਰੈਮਿਸਿਸ ਦੇ ਨਾਲ ਗਰਾਊਂਡ ਦੇ ਨਾਲ ਦੀ ਦੀਵਾਰ ਤੋਂ ਕੋਈ ਵਿਅਕਤੀ ਇੱਕਦਮ ਛਾਲ ਮਾਰ ਕੇ ਅੰਦਰ ਨੂੰ ਆਇਆ, ਜਿਸ ਨੂੰ ਪੁਲਿਸ ਕਰਮਚਾਰੀ ਵੱਲੋਂ ਰੋਕਿਆ ਗਿਆ, ਜਿਸ ਨੇ ਆਪਣਾ ਨਾਮ ਸੀਰਾ ਬਨਵੋਰਾ ਦੱਸਿਆ, ਜਿਸ ਨੂੰ ਰੋਕਿਆ ਗਿਆ, ਜਿਸ ਨੇ ਐਂਟਰ ਹੋਣ ਦਾ ਕਾਰਨ ਪੁੱਛਿਆ ਤੇ ਜਿਸ ਨੇ ਇਹ ਕਿਹਾ ਕਿ ਮੈਂ ਅੰਦਰ ਜਾਣਾ ਹੈ, ਜਿਸ ਨੂੰ ਅਸੀਂ ਕਿਹਾ ਕਿ ਤੇਰੇ ਕੋਲ ਅਥਾਰਟੀ ਨਹੀਂ ਹੈ, ਜੇਕਰ ਤੇਰੇ ਕੋਲ ਅਥਾਰਟੀ ਹੈ ਤੂੰ ਮੇਨ ਗੇਟ ਤੇ ਆ। ਮੇਨ ਗੇਟ ਤੋਂ ਨਹੀਂ ਆਇਆ, ਸਾਈਡ ਦੀ ਦੀਵਾਰ ਤੋਂ ਟੱਪ ਕੇ ਅੰਦਰ ਆਇਆ, ਜਿਸ ਨੂੰ ਹਦਾਇਤ ਕਰਕੇ ਉੱਥੋਂ ਭੇਜ ਦਿੱਤਾ ਗਿਆ। ਪਰ ਜੋ ਕਿ ਉਹਦੀ ਐਂਟਰੀ ਦਾ ਪੁਆਇੰਟ ਸੀਗਾ ਉਹ ਬਹੁਤ ਗਲਤ ਸੀਗਾ, ਟਰੈਸਪਾਸ ਕਰਕੇ ਆਇਆ ਸੀਗਾ, ਜਿਸ ਨੂੰ ਹਾਲ ਦੀ ਘੜੀ ਇੱਥੋਂ ਵਾਈਂਡ ਅਪ ਕੀਤਾ ਗਿਆ। ਜੋ ਵੀ ਸੀਨ ਕ੍ਰੀਏਟ ਹੋਇਆ ਇਸ ਸੰਬੰਧੀ ਜੋ ਵੀ ਲੀਗਲ ਪ੍ਰੋਸੈਸ ਅਡਾਪਟ ਕਰਾਂਗੇ।